ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਮਰੂੜ ਦੇ ਵਿੱਚ। ਮਰੂੜ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ। ਵੀਰ ਦਾ ਕੰਮ ਵਪਾਰ ਦਾ ਵਾ। ਜਾਨਵਰ ਬਾਈ ਦੇ ਕੋਲੇ ਇਸ ਟਾਈਮ ਜਿਹੜੇ ਹੈਗੇ ਆ ਮਿੱਤਰੋ ਪੰਜ ਛੇ, ਜਿਨ੍ਹਾਂ ਦੇ ਵਿੱਚੋਂ ਤੋਕੜ ਗੱਭਣ ਗਾਂ, ਸੱਜਰਾ ਗਾਵਾਂ। ਕਹਿਣ ਤੋਂ ਭਾਵ ਬਾਈ ਦਾ ਕੰਮ ਵਪਾਰ ਦਾ ਤੇ ਭਾਅ ਲੋਟ ਵਾਲੇ ਜਾਨਵਰ ਲੈ ਕੇ ਆਇਆ ਵੀਰੇ। ਹੋਣਗੀਆਂ ਸਾਰੀਆਂ ਗਾਵਾਂ, ਜਿਹੜਾ ਜਾਨਵਰ ਤੁਹਾਨੂੰ ਵੀਰੇ ਜੱਚ ਜੂਗਾ, ਤੁਸੀਂ ਤਸੱਲੀ ਹਰ ਇੱਕ ਪੱਖ ਤੋਂ ਬਾਈ ਨਾਲ ਆ ਕੇ ਖੁਦ ਆਪ ਕਰਨੀ ਆ। ਆਓ ਸਾਰੀ ਗੱਲਬਾਤ ਆਪਾਂ ਕਰਦੇ ਆ, ਮਿਲਦੇ ਆ ਵੀਰੇ ਨੂੰ, ਕੀ ਡਿਟੇਲ ਆ। ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਜੀ ਸਾਰੇ?
ਹਾਂ, ਠੀਕ ਠਾਕ ਬਾਈ ਜੀ ਸਾਰੇ। ਹਾਂਜੀ ਹਾਂਜੀ, ਠੀਕ ਠਾਕ ਜੀ।
ਹੋਰ ਵੀਰੇ ਘਰ ਪਰਿਵਾਰ ਸਾਰੇ ਚੜ੍ਹਦੀ ਕਲਾ ਚ ਸਾਰੇ?
ਹਾਂਜੀ ਹਾਂਜੀ ਵੀਰ ਜੀ, ਠੀਕ ਠਾਕ ਸਰ। ਹਾਂਜੀ ਹਾਂਜੀ, ਠੀਕ ਠਾਕ ਜੀ।
ਅੱਛਾ, ਨਾਮ ਦੱਸ ਦੇ ਵੀਰੇ ਕਿਹਨਾਂ ਦੀ ਆਪਣਾ?
ਮੇਰਾ ਨਾਂ ਜੰਟਾ ਜੀ, ਪਿੰਡ ਮਰੂੜ ਜੀ।
ਜੰਟਾ, ਪਿੰਡ ਮਰੂੜ ਆ ਗਿਆ, ਨਾਮ ਜੰਟਾ ਆ ਗਿਆ, ਤਹਿਸੀਲ ਜੀਰਾ।
ਹਾਂਜੀ, ਤਹਿਸੀਲ ਜੀਰਾ ਜੀ, ਜ਼ਿਲ੍ਹਾ ਫਿਰੋਜ਼ਪੁਰ।
ਜੰਟੇ ਬਾਈ ਸਕੂਲ ਦੇ ਨਾਲ ਹੀ ਘਰ ਆ ਗਿਆ ਆਪਣਾ, ਹਨਾ?
ਹਾਂਜੀ ਹਾਂਜੀ, ਸਕੂਲ ਦੇ ਨਾਲ ਘਰ ਹੈ ਜੀ ਆਪਣਾ।
ਠੀਕ ਆ। ਅੱਛਾ ਜੰਟੇ ਬਾਈ, ਜਾਨਵਰ ਆਪਾਂ ਵੇਚਣੇ ਆ ਪੰਜ ਛੇ, ਵਪਾਰ ਦਾ ਹੀ ਕੰਮ ਆ ਫਿਰ ਵੀਰੇ?
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਕਿੰਨੇ ਚਿਰ ਤੋਂ ਕਰਦਾ ਵੀਰਾ ਕੰਮ ਵਪਾਰ?
ਹੋ ਗਏ ਚਾਰ ਪੰਜ ਸਾਲ ਹੋ ਗਏ ਜੀ।
ਚਾਰ ਪੰਜ ਸਾਲ ਹੋ ਗਏ ਵਪਾਰ ਦਾ ਕੰਮ ਕਰਦਾ।
ਹਾਂਜੀ ਹਾਂਜੀ।
ਅੱਛਾ, ਗਾਵਾਂ ਫਿਰ ਵੱਡੀਆਂ ਵੀ ਆ ਜਾਂਦੀਆਂ ਕਿ ਇੱਧਰ ਮਤਲਬ ਇਹ ਪਾ?
ਨਹੀਂ ਵੀਰੇ, ਆਪਾਂ ਦਰਮਿਆਨਾ ਮਾਲ ਹੀ ਲੈਂਦੇ, ਚਾਲੀ ਤੋਂ ਪੰਤਾਲੀ ਤੋਂ ਥੱਲੇ ਵਾਲਾ।
ਠੀਕ ਹੈ, ਚਾਲੀ ਪੰਤਾਲੀ ਤੋਂ ਥੱਲੇ ਵਾਲਾ ਵੀ।
ਵੱਡਾ ਪਸ਼ੂ ਨਹੀਂ ਲੈਂਦੇ ਜੀ ਆਪਾਂ। ਹਾਂਜੀ
ਮੰਨ ਲਾ ਕਹਿਣ ਤੋਂ ਭਾਵ ਇਹ ਜਿੰਨੇ ਘੱਟ ਪੈਸੇ ਲੈਣੇ ਉਹ ਤੁਹਾਡੇ ਨਾਲ ਰਾਬਤਾ ਕਾਇਮ ਕਰ ਲਵੇ।
ਹਾਂਜੀ ਹਾਂਜੀ, ਛੋਟਾ ਭਾਅ ਦਾ ਪਸ਼ੂ ਲਈਏ ਜੀ।
ਹਾਂ, ਇੱਕ ਬੇਨਤੀ ਵਾਲੀ ਚੀਜ਼ ਉਹ ਦੱਸਣੀ ਜੋ ਆਪਣੀ ਨਿਕਲ ਆਵੇ ਤਾਂ, ਹਨਾ?
ਹਾਂਜੀ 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 ਹਾਂਜੀ।
ਉਵੇਂ ਬਾਹਲੀਆਂ ਗੱਲਾਂ ਕਰਨ ਦਾ ਕੀ ਫਾਇਦਾ, ਹਨਾ?
ਨਹੀਂ ਜੀ ਨਹੀਂ, ਹਾਂਜੀ।
ਅੱਛਾ, ਨਾਮ ਕੀ ਦੱਸਿਆ ਜੀ ਬਈ?
ਜੰਟਾ ਜੀ, ਪਿੰਡ ਮਰੂੜ।
ਜੰਟਾ। ਜੰਟੇ ਬਈ, ਪਹਿਲੇ ਨੰਬਰ ਤੇ ਜਿਹੜੀ ਆਹ ਗਾਂ ਖੜੀ ਕਾਲੀ, ਹਨਾ, ਇਹਦੀ ਕੀ ਡਿਟੇਲ ਆ ਬਈ?
ਇਹ ਇਹ ਵੀਰੇ ਹੈ ਸੱਜਰ ਆ, ਬਾਰਾਂ ਤੇਰਾਂ ਚੌਦਾਂ ਦਿਨ ਸੂਈ ਨੂੰ ਹੋ ਗਏ, ਬੱਚਾ ਮਰ ਗਿਆ ਜੀ ਇਹਦਾ।
ਜੀ। ਅੱਛਾ, ਬੱਚਾ ਤੁਹਾਡੇ ਕੋਲ ਹੀ ਮਰ ਗਿਆ ਇਹਦਾ?
ਸਾਡੇ ਕੋਲ ਮਰਿਆ ਜੀ ਇਹਦਾ ਬੱਚਾ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ ਵੀਰੇ?
ਪੰਦਰਾਂ ਦਿਨ ਬਾਅਦ ਤੋਂ ਅੱਜ ਦੇ ਅਸੀਂ ਕਣਕ ਬੀਜਦੇ ਜੀ ਉਹਦੇ ਸੂਈ ਜੀ।
ਅੱਛਾ, ਜੇਰ ਜੂਰ ਵਾਲੀ ਵੀਡੀਓ ਹੋਊਗੀ ਆਪਣੇ ਕੋਲੇ ਕਿ ਨਹੀਂ?
ਸੂਈ ਦੀ ਵੀ ਹੈਗੀ, ਬੱਚੇ ਦੀ ਵੀ ਹੈਗੀ ਹੈ ਜੀ।
ਬਸ ਠੀਕ ਆ ਵੱਡੇ ਬਾਈ, ਉਹ ਤਰੀਕ ਉੱਤੇ ਆਈ ਜਾਂਦੀ ਉਹਦੀ ਵੀਡੀਓ।
ਹਾਂਜੀ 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 ਹਾਂਜੀ, ਬੱਚੇ ਦੀ ਵੀ ਹੈਗੀ ਵੀਡੀਓ।
ਬਸ ਠੀਕ ਆ ਵੀਰੇ।
ਹਾਂਜੀ।
ਦੁੱਧ ਕਿੰਨੇ ਤੇ ਚੱਲਦੀ ਆ ਬਈ ਇਸ ਟਾਈਮ ਕੰਡੇ ਜੋਕਣ ਵਾਲਾ?
ਦੁੱਧ ਹੈਗਾ ਬਾਈ ਸਤਾਰਾਂ ਕਿਲੋ ਥੱਲੇ ਦੇ। ਹਾਂਜੀ, ਕੰਡੇ ਜੋਖਣ ਵਾਲਾ। ਅੱਠ ਕਿਲੋ ਸ਼ਾਮ ਨੂੰ ਦੇ ਦੂ, ਨੌ ਤੜਕੇ ਦੇ ਦੂ ਜੀ।
ਠੀਕ ਆ ਬਾ, ਵਾਲਾ ਲੇਵਾ ਘੱਟ ਦਿਖਾਉਂਦੀ ਆ, ਹਨਾ?
ਹਾਂਜੀ। ਨਹੀਂ, ਲੇਵਾ ਸ਼ਾਮ ਨੂੰ ਤਾਂ ਪੂਰਾ ਵਿਖਾਊ ਜੀ। ਇਹ ਥਣ ਨੂੰ ਕੁੰਡੀ ਪਾਉਂਦੀ ਹੈ ਜਦੋਂ, ਹਾਂ, ਇਹ ਜਦੋਂ ਪਸਮਦੀ ਹੈ ਨਾ, ਇਹ ਕੁੰਡੀ ਪਾ ਜਾਂਦੀ ਹੈ ਥਣ ਨੂੰ।
ਕੁੰਡੀ ਆ ਥਣ ਨੂੰ, ਹਨਾ? ਕਰਿਓ ਇਹਨੂੰ ਮਾੜੀ ਜਿਹੀ।
ਇਹ ਨੂੰ ਥਣ ਨਹੀਂ ਵੱਧ ਘੱਟ ਹੈਗਾ ਜੀ, ਦੁੱਧ ਪੂਰਾ ਜੀ।
ਠੀਕ, ਉਂਝ ਥਣ ਵੱਧ ਘੱਟ ਨਹੀਂਗਾ, ਦੁੱਧ ਪੂਰਾ ਵਾ। ਠੀਕ ਆ, ਵੈੜ ਚੰਗੀ ਆ ਉਂਝ ਤੋਂ ਤੋਂ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ, ਤੀਜੇ ਸੂਏ ਸੂਈ ਹੈ ਜੀ
ਅੱਛਾ, ਦੁੱਧ ਪੀਕ ਲੈਵਲ ਕਿੰਨਾ ਫੜ ਗਈ ਸੀ ਤੁਹਾਡੇ ਕੋਲੇ?
ਇਹ। ਬਾਈ ਜੀ ਨਾ ਦੁੱਧ ਉਸ ਤਰ੍ਹਾਂ ਵੀਹ ਕਿਲੋ ਕਰ ਜਾਂਦੀ ਹੈ।
ਅੱਛਾ ਜੀ,
ਦੋ ਸੂਏ ਅੱਗੇ ਚੋਈ ਆਪਣੇ ਰਿਸ਼ਤੇਦਾਰਾਂ ਨੇ, ਤੇ ਇਹ ਤੀਜੇ ਸੂਏ ਘਰ ਦੀ ਆ।
ਠੀਕ ਹੈ ਬਈ, ਆਪਣੇ ਘਰ ਦੇਖੀ ਭਾਲੀ ਹੋਈ ਹੈ।
ਹਾਂਜੀ ਹਾਂਜੀ, ਸਤਾਰਾਂ ਕਿਲੋ ਪੂਰਾ ਦੁੱਧ ਹੈਗਾ ਜੀ ਇੱਥੇ, ਬਿਲਕੁਲ ਗਰੰਟੀ ਹੈ।
ਠੀਕ ਆ ਬਈ, ਹੁਣ ਸਤਾਰਾਂ ਕਿਲੋ ਕੰਡੇ ਤੋਂ ਚਵਾ ਦਿਆ ਜੀ, ਸੋਲਾਂ ਦੀ ਗਰੰਟੀ ਹੋਊਗੀ।
ਚੋਗਲ ਜਾਵੇ ਅਗਲਾ ਦੋ ਟਾਈਮ, ਇਹ ਕਿਹੜਾ ਸੂਈ ਸਵਾਈ ਹੈਗੀ ਇਹਦਾ ਕਹੀਏ।
ਠੀਕ ਆ ਬਾਈ, ਹਾਂ ਸਹੀ ਗੱਲ ਹੈ, ਬਿਲਕੁਲ ਜੀ ਬਿਲਕੁਲ।
ਹਾਂਜੀ।
ਕੀ ਰੇਟ ਰਹੂਗਾ ਬਾਈ ਇਹਦਾ?
ਇਹ ਜੀ ਜਿਹਦਾ ਬੱਚਾ ਹੁੰਦਾ ਚਲੋ ਵੱਧ ਵੱਟੇ ਜਾਣੇ ਸੀ, ਪੈਂਤੀ ਦੀ ਦੇ ਦਾਂਗੇ ਆਪਾਂ ਹੁਣ।
ਹੂੰ, ਠੀਕ ਆ ਬਾਈ, ਕਰੇ ਕੱਢੀ ਬਾਹਰ ਨੂੰ ਵੇ ਤੋਰੀ ਮੜੀ।
ਹਾਂਜੀ ਹਾਂਜੀ, ਕੱਢ ਦੇਣਾ ਜੀ ਇਹ।
ਲੈ ਵੀ ਮਿੱਤਰੋ, ਦੁੱਧ ਸਤਾਰਾਂ ਕਿਲੋ ਤੇ ਭਾਅ ਪੈਂਤੀ ਹਜ਼ਾਰ। ਮਾਣ ਤਾਣ ਤਾਂ ਕਰ ਦੇਗਾ ਮੜੇ ਵੀ ਐਨੂੰ ਲੈ ਜੀ, ਐਨੂੰ ਲੈ ਜੀ, ਕੋਈ ਗੱਲ।
ਹਾਂਜੀ, ਕਰ ਦਾਂਗੇ ਜੀ ਮਾਨਤਾਨ ਥੋੜਾ ਘਣਾ ਆਪਾਂ ਕਰ ਦਾਂਗੇ।
ਹਾਂ ਠੀਕ ਆ ਬਈ। ਲੈ ਵੀ ਮਿੱਤਰੋ, ਦੇਖੋ ਕਿਹੜਾ ਦੀ ਕਰਮ।
ਆਹ ਹੀ ਹੈ ਇੱਕ ਜਿਹੜੀ ਆ ਕੁੰਡੀ ਪਾਉਂਦੀ ਜਦੋਂ ਪਸਮ ਦੀ ਹੈ ਜੀ, ਹੋਰ ਨਹੀਂ ਕੋਈ ਗੜਬੜ ਹੈਗੀ।
ਹੂੰ, ਲਿਓ ਬਈ ਮੋੜ ਦੋ।
ਹਾਂਜੀ
ਬਾਕੀ ਗਾਂ ਗੂ ਵੱਡੀ ਵੱਡੀ ਬਾਈ, ਕੀ ਮਾੜੀ ਆ ਇੰਨੇ ਦੀ ਵੀਰੇ?
ਹਾਂਜੀ ਹਾਂਜੀ।
ਦੁੱਧ ਪੀਣ ਵਾਲਿਆਂ ਨੂੰ ਜੰਟੇ ਬਾਈ ਕੀ ਕਹਿੰਦੀ ਆ?
ਦੁੱਧ ਦੁੱਧ ਪੂਰਾ ਜੀ ਥੱਲੇ, ਦੁੱਧ ਤਾਂ ਵੀਹ ਕਿਲੋ ਕਰ ਜਾਂਦੀ ਨੇ, ਵੀਹ ਕਿਲੋ ਕਰ ਜਾਣਾ ਜੀ ਹੋਰ ਚਾਰ ਪੰਜ ਦਿਨਾਂ ਤੱਕ।
ਹੂੰ, ਕਰ ਜਾਣਾ ਕਰ ਜਾਣਾ, ਸਹੀ। ਹੂੰ, ਲੈ ਜੀ ਮਿੱਤਰੋ, ਵੀਡੀਓ ਬੱਚੇ ਦੀ ਵੀ ਮਿਲ ਜੂਗੀ ਤੁਹਾਨੂੰ ਬਾਈਆਂ ਦਾ।
ਹਾਂਜੀ, ਬੱਚੇ ਦੀ ਵੀ ਹੈਗੀ, ਸਾਰਾ ਕੁਝ ਹੈਗੀ ਬੁੜੀ ਜੀ, ਸੂਈ ਦੀ ਵੀ ਹੈਗੀ, ਸੱਜਰ ਦੀ ਜਦੋਂ ਸੂਈ ਆ ਇਹ।
ਬਸ ਠੀਕ ਹੈ, ਬਸ ਠੀਕ ਹੈ ਵੱਡੇ ਬਾਈ।
ਹਾਂਜੀ, ਚੋਣ ਚਾਣ ਸਹੀ ਆ ਜੀ, ਬਿਲਕੁਲ ਚੁਆਈ ਮੋਟੀ ਆ ਜੀ ਇਸ ਤਰ੍ਹਾਂ।
ਠੀਕ ਹੈ ਜੀ, ਚੋਣ ਚਾਣ ਚੰਗਾ ਲੱਗਾ ਬਾਈ ਤੈਨੂੰ? ਠੀਕ ਹੈ। ਅੱਛਾ ਜੰਟੇ ਬਾਈ, ਦੋ ਨੰਬਰ ਤੇ ਜਿਹੜੀ ਡੱਬੀ ਵੈੜ ਆ ਬਾਈ ਇੱਧਰ।
ਆਹ ਇਹਦਾ ਉਹ ਬੱਚਾ ਜੀ ਜਨਾਬ, ਉਹ ਢਾਈ ਤਿੰਨ ਮਹੀਨੇ ਸੂਈ ਨੂੰ ਹੋ ਗਏ ਜੀ ਇਹਨੂੰ।
ਹਾਂਜੀ। ਅੱਛਾ, ਉਹ ਬੱਚਾ ਇਹਦਾ ਹੈ, ਤਿੰਨ ਮਹੀਨੇ ਹੋ ਗਏ ਸੂਈ ਨੂੰ, ਆਹ ਬੱਚਾ ਬੈਠਾ ਇਹਦਾ ਅੰਦਰ।
ਹਾਂਜੀ, ਨੌ ਤੋਂ ਦਸ ਕਿਲੋ ਦੇ ਵਿੱਚ ਦੁੱਧ ਆ ਜੀ ਇਹਦੇ ਥੱਲੇ।
ਠੀਕ, ਐਨ ਕੰਡੇ ਲਾਉਣ ਵਾਲਾ।
ਹਾਂਜੀ ਹਾਂਜੀ, ਸਹੀ ਆ ਜੀ ਬਿਲਕੁਲ।
ਚੋਣ ਚਾਣ ਕਿਵੇਂ ਲੱਗਾ ਬਾਈ? ਵੈੜ ਸੋਹਣੀ ਸੁਨੱਖੀ ਹੈ ਵੀ ਬਈ, ਹਨਾ।
ਹਾਂਜੀ ਹਾਂਜੀ,
ਹੂੰ, ਦੇਖੋ ਜਾਤ ਬਰੀਡ ਬਾਈ। ਲਿਆ ਬਾਈ ਮੋੜ।
ਤੇ ਵੀਹ ਦਿਨ ਟੀਕਾ ਭਰੇ ਨੂੰ ਹੋਏ ਜੀ ਇਹਦੇ, ਤੇ ਇਹ ਨਹੀਂ ਪਤਾ ਹੁਣ ਗਾਂ ਕਿਵੇਂ ਹੋਵੇ ਕਿਵੇਂ ਨਾ ਹੋਵੇ।
ਵੀਹ ਦਿਨ ਹੋ ਗਏ ਟੀਕਾ ਭਰੇ ਨੂੰ। ਇਹਦਾ ਕੀ ਕਰਮਾ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ,
ਅੱਛਾ, ਉਂਝ ਮਿਲਦੀ ਭਾੜਾ ਪਾ ਕੇ ਮੈਂ ਮੂੰਹ ਵਿਖਾਈਏ ਬਾਈ।
ਜਿਵੇਂ ਮਰਜ਼ੀ, ਅਸੀਂ ਤਾਂ ਸਾਰਿਆਂ ਨੂੰ ਪਾਉਣੇ ਜੀ ਭਾੜਾ ਅਸੀਂ ਤਾਂ।
ਹੂੰ, ਠੀਕ ਹੈ ਬਾਈ, ਨਹੀਂ ਜ਼ਰੂਰੀ ਹੈ ਬਾਈ।
ਹਾਂ, ਜਦੋਂ
ਅੱਛਾ ਵੀਰੇ, ਇੱਕ ਗੱਲ ਹੋਰ ਕਹਿਣੀ ਚਾਹੂੰਗਾ, ਇਹਦਾ ਕੋਈ ਸੂਈ ਸਾਈ ਦਾ ਪਤਾ ਆਪਾਂ ਨੂੰ ਕਿ ਨਹੀਂ?
ਹਾਂ ਇਹਦਾ ਉਹ ਬੱਚਾ ਜੀ, ਉਹ ਬੱਚਾ ਬੈਠਾ ਜੀ, ਉਹ ਬੱਚਾ ਇਹਦਾ।
ਅੱਛਾ, ਉਹ ਬੱਚਾ ਹੈਗਾ ਇਹਦਾ, ਕਿਆ ਬਾਤ ਆ ਫਿਰ ਤਾਂ ਬਾਈ। ਅੱਛਾ, ਮਿਲਦੀ ਬੱਚੇ ਦੀ ਹੈ।
ਨਹੀਂ ਜੀ, ਜੋ ਜਿਵੇਂ ਮਰਜ਼ੀ ਲਓ, ਬੱਚਾ ਉਹ ਹੈ ਜੀ ਇਹਦਾ।
ਹਾਂ, ਮਿਲਦਾ ਬੱਚਾ ਹੈ, ਬੱਚਾ ਉਹ ਮਤਲਬ ਪ੍ਰੂਫ ਦੇ ਤੌਰ ਤੇ ਆਪਾਂ ਲੈ ਆਂਦਾ ਨਾਲ।
ਹਾਂਜੀ ਹਾਂਜੀ, ਬੱਚਾ ਜੀ ਇਹਦੇ ਮਗਰ। ਹਾਂਜੀ ਹਾਂਜੀ ਹਾਂਜੀ,
ਠੀਕ ਆ ਬਾਈ। ਇਹ ਕਿੰਨੇ ਦੀ ਦੇ ਦਈਏ ਵੈੜ ਵੀਰੇ? ਇੱਕ ਮਿੰਟ,
ਇਹ ਦੇ ਦਾਂਗੇ ਜੀ ਆਪਾਂ ਇਕੱਤੀ ਹਜ਼ਾਰ ਦੀ ਜੀ।
ਤੀਹ ਤੇ ਇੱਕ ਦੀ ਵਿੱਚੋਂ ਮਾਨਤਾਨ ਜੇ ਕੋਈ ਜੋੜਾ ਹੀ ਲੈਣ ਵਾਲਾ ਭਰਾ ਹੋਇਆ।
ਹਾਂਜੀ ਹਾਂਜੀ, ਕਰ ਦਾਂਗੇ ਜੀ, ਕਰ ਦਾਂਗੇ, ਕਰ ਦਾਂਗੇ, ਕਰ ਲਾਂਗੇ, ਕੋਈ ਗੱਲ ਨਹੀਂ। ਹਾਂਜੀ ਹਾਂਜੀ,
ਠੀਕ ਆ ਵੱਡੇ ਬਾਈ। ਤੇ ਆਹ ਜਿਹੜੀ ਬਾਈ ਤਿੰਨ ਨੰਬਰ ਤੇ ਆ ਡੱਬੀ ਵੈੜ।
ਇਹ ਵੀਰੇ ਘੱਟੋ ਘੱਟ ਤਿੰਨਾਂ ਸਾਢੇ ਤਿੰਨਾਂ ਮਹੀਨਾ ਸੂਈ ਹੋਊਗੀ, ਨੌ ਕਿਲੋ ਦੁੱਧ ਆ ਜੀ ਥੱਲੇ ਦੇ।
ਅੱਛਾ, ਓਕੇ। ਇਹ ਵੀ ਸਾਢੇ ਨੌ ਕਿੱਲੋ।
ਹਾਂਜੀ ਹਾਂਜੀ,
ਇਹ ਸੂਆ ਕਿੰਨਵਾਂ ਹੋਊਗੀ ਬਾਈ?
ਮੇਰੇ ਹਿਸਾਬ ਨਾਲ ਦੂਜਾ ਤੀਜਾ ਕੁ ਤਾਂ ਹੋਊਗੀ ਜੀ।
ਸੂਆ ਦੂਜੇ ਦੂਜੇ ਵੈੜ ਚੰਗਾ ਚੰਗੀ ਆ ਵੀ ਹੈ ਨਾ ਬਾਈ।
ਹਾਂ, ਗਾਂ ਤਾਂ ਚੰਗੀ ਇਸ ਤਰ੍ਹਾਂ
ਹੂੰ, ਦੁੱਧ ਨੌ ਕਿਲੋ ਕੰਡੇ ਵਾਲਾ ਹੈਗਾ।
ਪੱਕਾ ਹੈਗਾ ਜੀ, ਜਿੰਨਾ ਜਿੰਨਾ ਹੈਗਾ ਉਨਾ ਹੀ ਆਪਾਂ ਆਖਿਆ ਜੀ, ਬਿਲਕੁਲ ਸਹੀ ਹੈ ਜੀ।
ਬਸ ਠੀਕ ਹੈ। ਚੋਣ ਚਾਣ ਇਹਨੂੰ ਕਿਵੇਂ ਲੱਗਾ ਬਾਈ? ਓਕੇ ਜਮਾ।
ਹਾਂਜੀ ਹਾਂਜੀ,
ਅੱਛਾ ਜੰਟੇ ਬਾਈ, ਕੋਈ ਦੂਰ ਦਰਾਡੇ ਤੋਂ ਭਰਾ ਆ ਜਾਵੇ, ਚੀਜ਼ ਉਹੀ ਨਿਕਲੇ ਜਿਹੜੀ ਆਪਾਂ ਦੱਸੀ ਹੋਈ ਹੈ ਨਾ ਬਾਈ।
ਜੇ ਆਪਾਂ ਇਹ ਤਾਂ ਸੂਈਆਂ ਸਵਾਈਆਂ ਹੈਗੀਆਂ ਤੇ ਚੋ ਕੇ ਲੈ ਲੈਣੀਆਂ ਨੇ, ਇਹ 'ਚ ਕਦਾ ਪੜਦਾ ਕਾਹਦਾ ਇਹ 'ਚ ਜੀ।
ਬਸ ਸਹੀ ਗੱਲ ਬਾਈ, ਤੇ ਬਿਲਕੁਲ ਬਾਈ, ਬਿਲਕੁਲ ਵੀਰੇ।
ਹਾਂਜੀ,
ਅੱਛਾ ਜੰਟੇ ਬਾਈ, ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਚੌਵੀ ਕੁ ਹਜ਼ਾਰ ਦੀ ਦੇ ਦਈਏ ਜੀ, ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਮੇਰਾ ਮਾਨ ਕੋਈ ਕਿੰਨਾ?
ਹਾਂਜੀ,
ਵੀਹ ਦੀ ਦੇ ਦਈਏ?
ਵੀਹ ਤਾਂ ਥੋੜ੍ਹਾ ਘੱਟ ਨਹੀਂ ਜੀ, ਬਾਈ ਕੁ ਦੀ ਦੇ ਦਈਏ ਜੀ।
ਹੈਂ, ਜਾਣ ਦੇ ਕੋਈ ਨਹੀਂ, ਮੈਂ ਤਾਂ ਜਾਣ ਦੇ ਕੋਈ ਪੀ ਲੂਗਾ ਦੁੱਧ ਕੋਈ ਕੋਈ ਨਹੀਂ ਹੁੰਦਾ।
ਹਾਂਜੀ, ਚਲੋ ਇੱਕੀ ਦੀ ਕਰਾ ਦਿਓ ਜੀ ਫਿਰ, ਇੱਕੀ ਦੀ ਕਰ।
ਚੱਲ ਕੋਈ।
ਆਹ ਆਹ ਤੋਕੜ ਗੱਭਣਾ ਜੀ, ਇਹ ਸੱਤ ਮਹੀਨੇ ਦੀ, ਇੱਧਰ ਨੂੰ ਇੱਧਰ ਨੂੰ ਕੱਢਦਾ ਜੀ।
ਤੇ ਆਹ ਬਾਈ ਕਾਲੀ, ਅੱਛਾ ਗੱਬਣ ਤੋਕੜ ਇਹ ਇਹ ਉਹਨੂੰ ਲੈ ਜੀ ਪਰਾਂ ਨੂੰ। ਕਿੰਨੇ ਚਿਰ ਦੀ ਗੱਭਣ ਹੈ ਬਾਈ? ਇੱਧਰ ਕਰ ਦੇ।
ਸੱਤ ਮਹੀਨੇ ਦੀ ਗੱਭਣਾ ਜੀ, ਸੱਤ ਕਿਲੋ ਦੁੱਧ ਆ,
ਸੱਤ ਮਹੀਨਿਆਂ ਦੀ ਗੱਭਣ ਆ ਤੇ ਸੱਤ ਕਿਲੋ ਹੀ ਦੁੱਧ ਆ ਹੈ।
ਸੱਤ ਕਿਲੋ ਦੁੱਧ ਆ ਜੀ। ਹਾਂਜੀ
ਠੀਕ ਆ ਬਾਈ ਯਾਰ, ਗਾਂ ਚੰਗੀ ਆ ਵੀਰੇ ਤੇਰੀ ਇਹ ਵੀ ਯਾਰ, ਹਨਾ।
ਹਾਂਜੀ ਹਾਂਜੀ,
ਹੂੰ, ਨਹੀਂ ਠੀਕ ਆ ਵੱਡੇ ਬਾਈ, ਆਹ ਵੇਖ ਲਓ ਵੀਰੇ। ਹੂੰ, ਲੈ ਜਾ ਲੈ ਜਾ ਬਾਈ।
ਆ ਜਾ।
ਹੂੰ, ਸੱਤਾਂ ਮਹੀਨੇ ਦੀ ਗੱਭਣ ਆ ਤੇ ਸੱਤ ਕਿਲੋ, ਮਹੀਨਾ ਜੀ ਇੱਕ ਹੋਰ ਦੁੱਧ ਪਿਆ ਜੂ ਹਨਾ ਬਾਈ।
ਹਾਂਜੀ, ਮਹੀਨਾ ਕੁ ਤਾਂ ਪਿਆ ਜੂ ਹੋਰ ਜੀ।
ਹੂੰ, ਪਿਆਉਣਾ ਚਾਹੀਦਾ ਬਾਈ ਇਹਨੇ ਤਾਂ ਹਨਾ। ਹੂੰ,
ਊਂ ਹੈਲਦੀ ਹੁਲਦੀ ਨਹੀਂ, ਬਿਨਾਂ ਜੂੜ ਤੋਂ ਹੀ ਪਿਓਲਾ ਤੇ ਭਲਾ ਜੂੜ ਪਾਲਾ ਜੀ।
ਠੀਕ ਆ ਬਾਈ।
ਉਹਨਾਂ ਨੂੰ ਵੀ ਗਾਈਆਂ ਨੂੰ ਭਲਾ ਜੂੜ ਪਾ ਲਓ।
ਹੂੰ, ਨਹੀਂ ਗਾਂ ਚੰਗੀ ਆ ਵੱਡੇ ਬਾਈ ਯਾਰ, ਸੀਲ ਆ।
ਹਾਂਜੀ ਹਾਂਜੀ ਹਾਂਜੀ,
ਤੀਜਾ ਕੁ ਸੂਆ ਤੇ ਇਹ ਵੀ ਹੋਊਗੀ ਬਾਈ, ਤੀਜੇ ਸੂਏ।
ਇਹ ਹੋਊਗੀ ਜੀ, ਤੀਜਾ ਕੁ ਸੂਆ ਤਾਂ ਹੋਊਗੀ ਜੀ।
ਹੂੰ, ਲੈ ਵੀ ਮਿੱਤਰੋ, ਤੋਕੜ ਗੱਬਣ ਜਿਹੜੇ ਭਰਾ ਲੱਭਦੇ ਉਹ ਆ ਜਾਓ ਬਾਈ।
ਬਾਕੀ ਆਪਣੇ ਹਾਂਜੀ
ਸੱਤਾਂ ਮਹੀਨੇ ਦੀ ਹੈਗੀ ਗੱਬਣ ਬਾਈ, ਹਨਾ ਬਾਈ। ਤੇ ਦੁੱਧ ਹੈਗਾ ਸੱਤ ਕਿਲੋ ਤੇ ਥੋੜੀ ਸੁਨੱਖੀ ਗਾਂ।
ਹਾਂਜੀ, ਇਹ ਸੱਤਾਂ ਦੀ ਗੱਬ ਆ ਜੀ,
ਹੁਣ ਕੱਦ ਕੁੱਦ ਵੇਖੋ ਕਰਦੇ ਬਈ, ਹੁਣ ਮੈਂ ਤੁਹਾਨੂੰ ਪੂਰਾ ਆਈਡੀਆ ਦਿਖਾਈ ਦੇਣਾ। ਆਹ ਵੇਖ ਲਓ ਵੀਰੇ, ਇਹ ਕਿੰਨੇ ਦੀ ਦੇ ਦਈਏ ਜੰਟੇ ਬਾਈ?
ਇਹ ਵੀ ਇੰਨੇ ਕੁ ਦੀ ਕਰ ਦਈਏ ਜੀ, ਇਕੱਤੀ ਕੀ ਇਕੱਤੀ ਕੁ ਹਜ਼ਾਰ ਦੀ।
ਕਿੰਨੇ ਦੀ? ਇਕੱਤੀ ਦੀ।
ਹਾਂਜੀ
ਠੀਕ ਆ ਫਿਰ, ਗੱਬਣ ਤੋਕੜ ਵੀ ਆ ਹਨਾ, ਨਾਲੇ ਗਾਂ ਨੂੰ ਗਾਂ ਨੂੰ ਪੰਜਾਹ ਹਜ਼ਾਰ ਦੀ ਵੈੜ ਵੇਚ ਜੂ ਤਿਆਰ।
ਹਾਂਜੀ ਹਾਂਜੀ, ਗੱਭਣ ਤੋਕੜਾ ਜੀ। ਹਾਂਜੀ ਹਾਂਜੀ, ਹਾਂ, ਵਿਕ ਜੂ ਵਿਕ ਜੂ ਜੀ ਆਰਾਮ ਨਾਲ, ਇੰਨੇ ਕੁ ਦੀ ਹੈਗੀ ਹੈ।
ਹੂੰ, ਸੋਹਣੀ ਸੋਹਣੀ ਮਾਨਤਾ ਦਾ ਕਰਦੇ ਖੁੱਲਾ ਡੁੱਲਾ।
ਉਹ ਕਰਦਾ ਕਰ ਦਾਂਗੇ ਬਾਈ ਜੀ, ਕਰਦਾ।
ਅੱਛਾ, ਇੱਕ ਲਾਸਟ ਤੇ ਹੋਰ ਗਾਂ ਆਪਾਂ ਲਿਆਈ ਬਾਹਰ ਨੂੰ ਉਹਨੂੰ ਵੀ ਬਾਈ।
ਉਹ ਥੱਲੇ ਦਸ ਕਿਲੋ ਦੁੱਧ ਆ ਜੀ।
ਠੀਕ ਆ, ਸੀਲ ਆ ਜੀ ਉਹਨੂੰ ਵੈੜ ਵੀ।
ਹਾਂਜੀ ਹਾਂਜੀ, ਹੈਲਦੀ ਨਹੀਂ ਜੀ ਜਿਵੇਂ ਕੋਈ ਕੋਈ ਗਾਂ ਨਹੀਂ ਹੈਲਦੀ ਜੀ ਆਪਣੀ।
ਠੀਕ ਆ ਬਾਈ, ਓਕੇ।
ਹਾਂਜੀ,
ਲੈ ਮਿੱਤਰੋ, ਦੇਖ ਸਕਦੇ ਹੋ। ਹੂੰ, ਨਹੀਂ ਠੀਕ ਆ ਬਈ ਯਾਰ। ਹੂੰ ਲੈ ਬਈ ਆਹ ਵੇਖ ਲਓ ਵੀਰੇ। ਓਕੇ ਬਈ, ਦੁੱਧ ਕਿੰਨਾ ਦੱਸਿਆ ਵੀਰੇ ਜੰਟੇ ਬਾਈ?
ਦਸ ਕਿਲੋ ਦੁੱਧ ਹੈਗਾ ਜੀ ਥੱਲੇ।
ਦਸ ਕਿਲੋ।
ਹਾਂਜੀ, ਸਾਢੇ ਨੌ ਰੱਖ ਕੇ ਲੈ ਲਵੇ ਭਲਾ ਊਂ ਦੁੱਧ ਦਸ।
ਨੱਥ ਨੁੱਥ ਮਾਰੀ ਜੰਟੇ ਬਈ ਹੁਣ ਗਰਮ?
ਇਹ ਪਹਿਲਾਂ ਦੀ ਆਈ ਸੀ ਜੀ, ਮੈਂ ਫਿਰ ਕੱਢੀ ਨਹੀਂ ਮੈਂ।
ਅੱਛਾ, ਗਰਮ ਗੁਰਮ ਤਾਂ ਨਹੀਂ ਹੈਗੇ?
ਨਹੀਂ ਜੀ, ਗਰਮ ਨਹੀਂ ਹੈਗੀ, ਹਲਦੀ ਨਹੀਂ ਜਮੇ।
ਠੀਕ ਸੀਲ ਆ ਚੋਣ ਨੂੰ।
ਹਾਂਜੀ ਹਾਂਜੀ।
ਬਣੀ ਬੁਣੀ ਦੱਸਿਆ ਵੀਰੇ ਕੋਈ ਇਹ ਵੀ?
ਇਹ ਯਾਰ ਬਣੀ ਦੱਸਿਆ ਡੇਢ ਮਹੀਨੇ ਦੀ, ਹੁਣ ਚੈੱਕ ਤਾਂ ਹੋਣੀ ਨਹੀਂ ਜੀ ਇਹਨੇ ਦੀ।
ਹੂੰ ਬਾਕੀ ਗਾਂ ਗਾਂ ਚੰਗੀ ਆ ਬਈ ਇਹ ਵੀ ਹਨਾ।
ਹੁਣ ਤਿੰਨ ਸਾਢੇ ਕੁ ਤਿੰਨਾਂ ਮਹੀਨੇ ਸੂਈ ਹੈ ਜੀ ਇਹ ਵੀ। ਇਹ ਪਹਿਲਣ ਵੈੜੀ ਹੈ ਜੀ।
ਹੂੰ ਇਹ ਕਿੰਨੇ ਦੀ ਦੇ ਦਈਏ ਜੰਟੇ ਬਾਈ?
ਇਹ ਦੇ ਦਈਏ ਜੀ ਬਾਈ ਹਜ਼ਾਰ ਦੀ।
ਬਾਈ ਹਜ਼ਾਰ ਦੀ।
ਹਾਂਜੀ,
ਮਾਣ ਤਾਣ ਕੋਈ
ਕਰ ਦਾਂਗੇ ਹੋਰ ਹਜ਼ਾਰ ਰੁਪਈਆ ਛੱਡ ਦਾਂਗੇ ਵਿੱਚੋਂ ਜੀ।
ਕਿੰਨਾ ਕੁ ਛੱਡ ਦਈਏ ਐਡਜਸਟ ਨੂੰ ਹੈ?
ਹਜ਼ਾਰ ਛੱਡ ਦਈਏ। ਹਾਂਜੀ, ਹਜ਼ਾਰ ਛੱਡ ਦਈਏ ਜੀ।
ਹਜ਼ਾਰ ਛੱਡ ਦਈਏ।
ਹਾਂਜੀ ਹਾਂਜੀ,
ਹੋਰ ਕੋਈ ਮੇਰਾ ਮਾਣ ਹੈ?
ਵੇਖ ਲਓ ਫਿਰ ਤੁਸੀਂ, ਕੋਈ ਗੱਲ ਨਹੀਂ।
ਠੀਕ ਆ। ਅੱਛਾ ਜੰਟੇ ਬਾਈ, ਨੰਬਰ ਦੱਸੀ ਕਰ ਦੇ ਕਿੰਨਾ ਆ ਗਿਆ ਵੀਰੇ।
ਪਹਿਲੇ ਗੇੜੇ ਦੇ ਵੀ। ਪਚਾਨਵੇਂ ਨੌ ਤੇਈ ਸੋਲਾਂ ਨੌ ਇੱਕੀ, ਪਚਾਨਵੇਂ ਨੌ ਸੌ ਤੇਈ ਸੋਲਾਂ ਨੌ ਇੱਕੀ।
ਜੀ, ਇੱਕ ਵਾਰੀ ਹੋਰ ਆਉਂਦੀ ਜੀ। ਠੀਕ ਆ ਬਾਈ। ਇਹ ਬਾਈ ਦੇ ਕੋਲੇ ਮਿੱਤਰੋ ਜਾਨਵਰ ਸੀਗੇ ਪੰਜ ਗਾਵਾਂ, ਜਿਨ੍ਹਾਂ ਦੇ ਵਿੱਚੋਂ ਭਾਅ ਜਿਹੜੇ ਆ ਮਿੱਤਰੋ ਉਹ ਪੈਂਤੀ ਤੋਂ ਲੈ ਕੇ ਤੀਹ ਇਕੱਤੀ ਵਾਲੇ ਥੋੜ੍ਹੇ ਜਿਹੇ ਜ਼ਿਆਦੇ ਆ ਭਾਅ, ਤੇ ਬਾਕੀ ਇੱਕ ਬਾਈ ਬਾਈ ਕੁ ਹਜ਼ਾਰ ਵਾਲਾ ਭਾਅ ਵੀ ਹੈਗਾ। ਠੀਕ ਆ, ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ ਵੀਰੇ ਉਹੀ ਤੁਸੀਂ ਰਾਬਤਾ ਕਾਇਮ ਕਰ ਲਿਆ ਜੇ।
ਹਾਂਜੀ ਹਾਂਜੀ ਹਾਂਜੀ,
ਦੁੱਧ ਚੰਗਾ, ਗਾਵਾਂ ਸੋਹਣੀਆਂ ਸੁਨੱਖੀਆਂ, ਭਾਅ ਬਾਈ ਦੇ ਠੀਕ ਆ। ਬਾਕੀ ਬਈ ਐ ਹੁੰਦੀ ਆ ਗੱਲ, ਚੋਣ ਵਾਲੇ ਪਸ਼ੂ ਨੂੰ ਤੁਸੀਂ ਚੋ ਲੈਣਾ, ਮਾੜਾ ਅਗਲੇ ਨੂੰ ਕਹਿਣ ਨਾਲੋਂ ਥੱਲੇ ਬਹਿ ਕੇ ਲੈ ਕੇ ਜਾਇਆ ਜੀ, ਤਸੱਲੀ ਤੁਸੀਂ ਆਪ ਕਰਿਆ ਜਾ ਕੇ।
ਚੋ ਕੇ ਲੈ। ਹਾਂਜੀ ਹਾਂਜੀ।
ਕਿਉਂ ਬਾਈ? ਤੇ ਆ ਆ ਗਿਆ ਬਾਈ ਦਾ ਸਕੂਲ ਬਾਈ, ਸਕੂਲ ਦੇ ਨੇੜੇ ਬਿਲਕੁਲ ਆ ਕੰਧ ਸਕੂਲ ਵਾਲੀ ਹੈ ਬਾਈ, ਜਿੱਥੇ ਘਰ ਆ ਬਾਈ ਦਾ। ਤੇ ਆਹ ਗੇਟ ਆ ਗਿਆ ਬਾਈ ਦਾ ਵੀਰੇ। ਇਧਰਲੇ ਪਾਸਿਓਂ ਮੁੜ ਕੇ ਤੁਸੀਂ ਆ ਕੇ ਤੇ ਜੰਟੇ ਬਾਈ ਦੇ ਆ ਹੱਥ ਦੇ ਵਿੱਚ ਆ ਜਾਣਾ, ਤੇ ਇੱਥੇ ਆ ਕੇ ਤੁਸੀਂ ਬਾਈ ਨਾਲ ਕਰ ਲੈਣਾ ਰਾਬਤਾ ਕਾਇਮ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ। ਸ਼ੁਕਰੀਆ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ, ਧੰਨਵਾਦ।